ਬੀਤੇ ਕੱਲ ਪੰਜਾਬ ਕਿੰਗਸ ਇਲੈਵਨ ਤੇ R C B ਦੇ ਵਿਚਾਲੇ ਫਾਈਨਲ ਮੁਕਾਬਲਾ I P L ਦੋ ਹਜ਼ਾਰ ਪੱਚੀ ਦਾ ਖੇਡਿਆ ਗਿਆ, ਜਿਸ ਦੇ ਵਿੱਚ R C B ਨੇ ਛੇ ਸਕੋਰਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਪੰਜਾਬ ਦੇ ਵੱਲੋਂ ਵੀ ਡਟਵਾਂ ਫਸਵਾਂ ਮੁਕਾਬਲਾ ਦਿੱਤਾ ਗਿਆ, ਪਰ ਕੁਝ ਕੁ ਸਰਕਮਸਟੈਂਸਸ, ਕੁਝ ਕੁ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਆਈਆਂ, ਉਸ ਦੇ ਨਾਲ ਪੰਜਾਬ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ R C B ਨੇ ਵੀ ਸਤਾਰਾਂ ਸਾਲਾਂ ਬਾਅਦ ਇਸ ਕੱਪ ਨੂੰ ਆਪਣੇ ਨਾਮ ਕੀਤਾ ਹੈ। ਵਿਰਾਟ ਕੋਹਲੀ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਪ੍ਰਸ਼ੰਸਾ ਹੋ ਰਹੀ ਹੈ, ਕਿਉਂਕਿ ਅਠਾਰਾਂ ਸਾਲਾਂ ਤੋਂ ਉਹਨਾਂ ਦੇ ਵੱਲੋਂ ਇੱਕੋ ਟੀਮ ਦੇ ਵਿੱਚ ਖੇਡਿਆ ਜਾ ਰਿਹਾ ਹੈ। ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ, ਬਹੁਤ ਵਾਰ ਉਹਨਾਂ ਦਾ ਹੱਥ ਪੈਂਦਾ ਪੈਂਦਾ ਇਸ ਕੱਪ ਨੂੰ ਰਹਿ ਗਿਆ, ਪਰ ਬੀਤੀ ਰਾਤ R C B ਦੇ ਵੱਲੋਂ ਜਿੱਥੇ ਵੱਡੇ ਪੱਧਰ ਦੇ ਉੱਪਰ ਫੀਲਡਿੰਗ ਦੇ ਵਿੱਚ ਬਹੁਤ ਸਾਰੀਆਂ ਤਰੁੱਟੀਆਂ ਨੂੰ ਸੁਧਾਰਿਆ ਗਿਆ, ਉੱਥੇ ਹੀ ਬੈਟਿੰਗ ਦੇ ਵਿੱਚ ਹਾਲਾਂਕਿ ਉਹ ਡਾਵਾਂਡੋਲ ਹੁੰਦੇ ਨਜ਼ਰ ਆਏ, ਪਰ ਅਖੀਰ ਦੇ ਵਿੱਚ ਛੇ ਸਕੋਰਾਂ ਦੇ ਨਾਲ ਪੰਜਾਬ ਨੂੰ ਉਹਨਾਂ ਦੇ ਵੱਲੋਂ ਸ਼ਿਕਸਤ ਦਿੱਤੀ ਗਈ, ਹਾਰ ਦਿੱਤੀ ਗਈ। ਹੁਣ ਪੰਜਾਬ ਵਾਲੇ ਪਾਸੇ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਪ੍ਰਤੀਕਿਰਿਆਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕਾਰਨ ਕੀ ਰਹੇ। ਅਸੀਂ ਵੀ ਇਸ ਖਾਸ ਰਿਪੋਰਟ ਦੇ ਵਿੱਚ ਤੁਹਾਨੂੰ ਸਮਝਾਉਣ ਤੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਨੂੰ ਹਾਰ ਦਾ ਸਾਹਮਣਾ ਕਿਉਂ ਕਰਨਾ ਪਿਆ, ਕਿਹੜੇ-ਕਿਹੜੇ ਕਾਰਨ ਸੀ। ਇਸ ਖਾਸ ਰਿਪੋਰਟ ਦੇ ਵਿੱਚ ਬਣੇ ਰਹਿਣਾ ਤੇ ਆਓ ਤੁਹਾਨੂੰ ਇਹ ਜਾਣਕਾਰੀਆਂ ਮੁਹੱਈਆ ਕਰਵਾਉਂਦੇ ਹਾਂ। I P L ਦੋ ਹਜ਼ਾਰ ਪੱਚੀ ਦਾ ਫਾਈਨਲ ਮੈਚ ਇੱਕ ਇਤਿਹਾਸਕ ਮੋੜ ਦੇ ਉੱਪਰ ਖਤਮ ਹੋਇਆ, ਜਦੋਂ ਰਾਇਲ ਚੈਲੰਜਰ ਬੈਂਗਲੌਰ R C B ਨੇ ਪੰਜਾਬ ਕਿੰਗਸ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਪਹਿਲੀ ਵਾਰ I P L trophy ਜਿੱਤੀ ਹੈ। ਅਹਿਮਦਾਬਾਦ ਦੇ narendra modi ਸਟੇਡੀਅਮ ਦੇ ਵਿੱਚ ਖੇਡੇ ਗਏ ਇੱਕ ਰੋਮਾਂਚਕ ਫਾਈਨਲ ਮੈਚ ਦੇ ਵਿੱਚ R C B ਨੇ ਪਹਿਲਾਂ ਬੱਲੇਬਾਜ਼ੀ ਕੀਤੀ ਅਤੇ ਇੱਕ ਸੌ ਨੱਬੇ ਦੌੜਾਂ ਬਣਾਈਆਂ, ਜਿਸ ਦੇ ਜਵਾਬ ਦੇ ਵਿੱਚ ਪੰਜਾਬ ਦੀ ਟੀਮ ਸਿਰਫ ਇੱਕ ਸੌ ਚੁਰਾਸੀ ਦੌੜਾਂ ਤੇ ਅੱਠ ਵਿਕਟਾਂ ਦੇ ਨਾਲ ਇੰਨੇ ਸਮੇਂ ਦੇ ਵਿੱਚ ਇਹੀ ਕਾਰਗੁਜ਼ਾਰੀ ਕਰ ਸਕੀ। ਪੰਜਾਬ ਕੋਲ ਪਹਿਲੀ ਵਾਰ I P L trophy ਜਿੱਤ ਕੇ ਇਤਿਹਾਸ ਰਚਣ ਦਾ ਇਹ ਸੁਨਹਿਰੀ ਮੌਕਾ ਸੀ, ਪਰ ਕੁਝ ਮਹੱਤਵਪੂਰਨ ਕਮੀਆਂ ਕਾਰਨ ਸ਼੍ਰੇਅਸ ਅਈਅਰ ਦੀ ਟੀਮ ਟੀਚਾ ਖੁੰਝ ਗਈ ਹੈ। ਆਓ ਜਾਣਦੇ ਹਾਂ ਪੰਜਾਬ ਕਿੰਗਸ ਦੀ ਹਾਰ ਦੇ ਪੰਜ ਵੱਡੇ ਕਾਰਨ। ਪਾਵਰ ਪਲੇ ਦੇ ਵਿੱਚ ਹੌਲੀ ਸ਼ੁਰੂਆਤ ਅਤੇ ਰਨ ਰੇਟ ਦੀ ਘਾਟ ਜਿਹੜੀ ਰਹੀ ਹੈ, ਉਸ ਨੇ ਪੰਜਾਬ ਕਿੰਗਸ ਦੇ ਟਾਸ ਜਿੱਤਣ ਤੋਂ ਬਾਅਦ ਗੇਂਦਬਾਜ਼ੀ ਕਰਨ ਦੇ ਫੈਸਲੇ ਤੇ ਰਨ ਚੇਜ਼ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਦਿੱਕਤਾਂ ਵਧਾਈਆਂ ਨੇ। ਉਹਨਾਂ ਨੇ ਸਾਵਧਾਨੀ ਦੇ ਨਾਲ ਸ਼ੁਰੂਆਤ ਤਾਂ ਕੀਤੀ, ਪਰ ਪਾਵਰ ਪਲੇ ਦੇ ਵਿੱਚ ਰਨ ਰੇਟ ਬਹੁਤ ਹੌਲੀ ਸੀ। ਪ੍ਰਭ ਸਿਮਰਨ ਬਾਈ ਗੇਂਦਾਂ ਛੱਬੀ ਦੌੜਾਂ ਬਣਾ ਸਕੇ। ਪ੍ਰਿਆਂਸ਼ ਆਰੀਆ ਉੱਨੀ ਗੇਂਦਾਂ ਤੇ ਚੌਵੀ ਦੌੜਾਂ ਨੇ ਲੋੜ ਤੋਂ ਘੱਟ ਸਟ੍ਰਾਈਕ ਰੇਟ ਤੇ ਬੱਲੇਬਾਜ਼ੀ ਕੀਤੀ, ਜਿਸ ਦੇ ਨਾਲ ਦਬਾਅ ਲਗਾਤਾਰ ਪੰਜਾਬ ਕਿੰਗਸ ਇਲੈਵਨ ਦੇ ਉੱਪਰ ਵਧਦਾ ਗਿਆ। ਇਸੇ ਤਰੀਕੇ ਪੰਜਾਬ ਦੇ ਕਪਤਾਨ ਅਤੇ ਇਸ ਸੀਜ਼ਨ ਦੇ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਸ਼੍ਰੇਅਸ ਅਈਅਰ ਮਹੱਤਵਪੂਰਨ ਫਾਈਨਲ ਮੈਚ ਦੇ ਵਿੱਚ ਮਹਿਜ਼ ਦੋ ਗੇਂਦਾਂ ਦੇ ਵਿੱਚ ਇੱਕ ਦੌੜ ਬਣਾ ਕੇ ਆਊਟ ਹੋ ਗਏ। ਉਹਨਾਂ ਦੇ ਸ਼ੁਰੂਆਤੀ ਆਊਟ ਹੋਣ ਦੇ ਨਾਲ ਟੀਮ ਦੀ ਬੱਲੇਬਾਜ਼ੀ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਅਤੇ ਮੈਚ ਦੀ ਰਫ਼ਤਾਰ ਦੇ ਵਿੱਚ R C B ਲਗਾਤਾਰ ਅੱਗੇ ਵਧਦੀ ਚਲੀ ਗਈ।
ਇਸੇ ਤਰੀਕੇ ਅਗਲੇ ਕਾਰਨ ਦੀ ਗੱਲ ਕਰੀਏ ਤਾਂ ਜਦੋਂ ਸ਼ਸ਼ਾਂਕ ਸਿੰਘ ਚੰਗੀ ਲੈਅ ਦੇ ਵਿੱਚ ਬੱਲੇਬਾਜ਼ੀ ਕਰ ਰਿਹਾ ਸੀ ਤਾਂ ਉਸ ਨੂੰ ਦੂਜੇ ਸਿਰੇ ਤੋਂ ਹਮਲਾਵਰ ਸਮਰਥਨ ਦੀ ਲੋੜ ਸੀ, ਪਰ ਨਹਿਲ ਵਡੇਰਾ ਦੇ ਅਠਾਰਾਂ ਗੇਂਦਾਂ ਦੇ ਵਿੱਚ ਮਹਿਜ਼ ਪੰਦਰਾਂ ਦੌੜਾਂ ਬਣਾਉਣ ਦੇ ਕਾਰਨ ਰਨ ਰੇਟ ਵਧਦਾ ਗਿਆ ਤੇ ਪੰਜਾਬ ਦੇ ਉੱਪਰ ਦਬਾਅ ਵੀ ਭਾਰੀ ਹੁੰਦਾ ਗਿਆ। ਇਸੇ ਤਰੀਕੇ ਕਰਨਾਲ ਪੰਡਿਆ ਨੇ ਆਰਸੀਬੀ ਲਈ ਸ਼ਾਨਦਾਰ ਗੇਂਦਬਾਜ਼ੀ ਦਿਖਾਈ। ਉਸਨੇ ਚਾਰ ਓਵਰਾਂ ਦੇ ਵਿੱਚ ਸਤਾਰਾਂ ਦੌੜਾਂ ਦੇ ਕੇ ਦੋ ਵਿਕਟਾਂ ਲਈਆਂ ਅਤੇ ਵਿਚਕਾਰਲੇ ਓਵਰਾਂ ਦੇ ਵਿੱਚ ਪੰਜਾਬ ਦੀ ਰਨ ਰੇਟ ਨੂੰ ਤਰੀਕੇ ਦੇ ਨਾਲ ਰੋਕ ਦਿੱਤਾ ਗਿਆ। ਭੁਵਨੇਸ਼ਵਰ ਕੁਮਾਰ, ਯਸ਼ ਦਿਆਲ ਅਤੇ ਜੋਸ਼ ਹੇਜ਼ਲਵੁੱਡ ਨੇ ਵੀ ਸਹੀ ਲਾਈਨ ਲੈਂਥ ਦੇ ਨਾਲ ਪੰਜਾਬ ਦੇ ਬੱਲੇਬਾਜ਼ਾਂ ਨੂੰ ਬੰਨ੍ਹ ਕੇ ਰੱਖਿਆ। ਉੱਥੇ ਹੀ ਸ਼ਸ਼ਾਂਕ ਦੀ ਲੜਾਕੂ ਪਾਰੀ ਖੇਡੀ ਗਈ, ਪਰ ਉਹ ਇਕੱਲਾ ਰਹਿ ਗਿਆ, ਜਿਸ ਦੇ ਕਾਰਨ ਪੰਜਾਬ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ ਆਰਸੀਬੀ ਨੇ ਆਖਰਕਾਰ ਪੰਜਾਬ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਪਹਿਲੀ ਵਾਰ ਆਈਪੀਐਲ ਟਰੋਫੀ ਨੂੰ ਹੱਥ ਪਾਇਆ। ਇਹ ਜਿੱਤ ਟੀਮ ਅਤੇ ਉਸ ਦੇ ਪ੍ਰਸ਼ੰਸਕਾਂ ਦੇ ਲਈ ਬਹੁਤ ਖਾਸ ਸੀ, ਕਿਉਂਕਿ ਟੀਮ ਸਤਾਰਾਂ ਸਾਲਾਂ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਚੈਂਪੀਅਨ ਬਣੀ ਹੈ। ਇਸ ਜਿੱਤ ਦਾ ਭਾਵੁਕ ਕੇਂਦਰ ਬਣੇ ਵਿਰਾਟ ਕੋਹਲੀ ਮੈਚ ਖਤਮ ਹੁੰਦੇ ਹੀ ਗੋਡਿਆਂ ਭਾਰ ਬੈਠ ਗਏ ਅਤੇ ਰੋਣ ਲੱਗ ਪਏ। ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਵਗਦੇ ਹੰਝੂ ਇਸ ਗੱਲ ਦਾ ਗਵਾਹ ਸਨ ਕਿ ਇਸ ਜਿੱਤ ਦੇ ਲਈ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਮਿਹਨਤ ਕੀਤੀ ਗਈ ਹੈ ਤੇ ਇਸ ਜਿੱਤ ਦਾ ਉਹਨਾਂ ਦੇ ਲਈ ਕੀ ਅਰਥ ਹੈ। ਬਾਕੀ ਬੀਤੇ ਕੱਲ੍ਹ ਦੇ ਮੈਚ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਸਾਂਝੀ ਜ਼ਰੂਰ ਕਰਨਾ।